ਯੁੱਧ ਬਹੁਤ ਵੱਡੇ ਪੱਧਰ ਤੇ ਵਿਸ਼ਵ ਪੱਧਰੀ ਤਿਆਰੀ ਹੋ ਰਹੀ ਹੈ ਯੁੱਧ ਦੀ, ਬਿਲਕੁਲ Third world war.
ਯੁੱਧ ਦੀ ਤਿਆਰੀ ਹੋ ਰਹੀ ਹੈ, third world war.
ਤੇ ਮੈਨੂੰ ਲੱਗਦਾ ਵੀ ਪੰਜ ਸੱਤ ਮਹੀਨੇ ਲਈ ਵਿਰਾਮ ਜ਼ਰੂਰ ਲੱਗਿਆ, ਤੇ ਯੁੱਧ ਦਾ ਜਿਹੜਾ ਜਨਮ ਹੈ ਵਿਸ਼ਵ ਯੁੱਧ ਦਾ, ਉਹ ਆਪਾਂ ਲੋਕ ਦੇਵਾਂਗੇ। ਭਾਰਤ ਦੀ ਧਰਤੀ ਤੋਂ ਵਿਸ਼ਵ ਯੁੱਧ ਦਾ ਜਿਹੜਾ ਆਗਾਜ਼ ਆ ਉਹ ਹੋਏਗਾ
ਤਾਂ ਲੱਗਦਾ ਵੀ ਇੱਥੋਂ ਹੀ ਸਟਾਰਟਿੰਗ ਹੋਣੀ ਹੈ ਸਾਰੀ, ਕਿਉਂਕਿ ਸ਼ੁਰੂਆਤ 'ਚ ਤੁਸੀਂ ਗੱਲ ਕਹੀ ਸੀ ਵੀ ਇੱਕ ਵਿਅਕਤੀ ਦੇ ਵਿੱਚ ਰੱਬ ਹੁੰਦਾ, ਤੇ ਅੱਜ ਅਸੀਂ ਵਿਅਕਤੀ ਵਿਅਕਤੀ ਦੇ ਵੈਰੀ ਹੋਏ ਪਏ ਹਾਂ, ਇੱਕ ਦੂਜੇ ਦੇ ਵੈਰੀ ਹੋਏ ਪਏ ਹਾਂ।
ਇੱਥੋਂ।
ਸਾਨੂੰ ਮਜ਼ਾ ਆਉਂਦਾ ਵੀ ਹਾਂ ਦੂਜਾ ਬੰਦਾ ਇਹਨੂੰ ਜੇ ਸੱਟ ਹੁੰਦੀ ਵੱਜਦੀ ਹੈ ਤਾਂ ਦੂਜਾ ਬੰਦਾ ਮਰਦਾ, ਮਜ਼ਾ ਆਉਂਦਾ ਉਸ ਚੀਜ਼ ਦੇ ਵਿੱਚ। ਲੋਕੀ ਜੇ ਯੁੱਧ ਦੀਆਂ ਗੱਲਾਂ ਹੋ ਰਹੀਆਂ ਸੀ, ਮੈਂ ਕਹਿੰਦਾ ਵੀ ਹਾਂ ਜੇ ਭਾਰਤ ਦੇਸ਼ ਨੇ ਜਵਾਬ ਦਿੱਤਾ ਉਹਨਾਂ ਦੇ ਬੰਦਿਆਂ ਨਾਲ ਗਲਤ ਹੋਇਆ ਤਾਂ ਬਹੁਤ ਵਧੀਆ, ਜਵਾਬ ਦੇਣਾ ਬਣਦਾ ਸੀ, ਉਹਨਾਂ ਨੇ ਜਵਾਬ ਜਿੱਥੇ ਦਿੱਤਾ ਬਹੁਤ ਸਹੀ ਦਿੱਤਾ। ਪਰ ਲੋਕੀ ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਵੀ ਇਹਨੂੰ ਐਂਟਰਟੇਨਮੈਂਟ ਦਾ ਸੋਰਸ ਬਣਾ ਕੇ ਬਹਿ ਗਏ ਸੀ? ਸਵੇਰੇ ਨਿਊਜ਼ ਚੈਨਲ ਖੋਲ੍ਹਦੇ ਸੀ ਹਾਂ ਤੇ ਉਹਨੂੰ ਇੱਕ ਐਂਟਰਟੇਨਮੈਂਟ ਦੇ ਤੌਰ 'ਤੇ ਦੇਖਣ ਲੱਗ ਗਏ ਸੀ।
ਤੁਸੀਂ ਦੇਖੋ ਵੀ ਪੰਜਾਬ ਦੇ ਲੋਕ ਸਾਢੇ ਛੇ ਸੌ ਕਿਲੋਮੀਟਰ ਦੇ ਬਾਰਡਰ ਏਰੀਏ 'ਚ ਨੇ, ਚਾਰ ਜ਼ਿਲ੍ਹੇ ਸਾਡੇ ਪੰਜਾਬ ਦੇ ਰੈੱਡ ਲਾਈਨ 'ਤੇ ਨੇ ਬਾਰਡਰ ਦੀ।
ਹੂੰ ਹੂੰ
ਸਾਡੇ ਲੋਕ ਸੋਸ਼ਲ ਮੀਡੀਆ ਰਾਹੀਂ ਕਹਿ ਰਹੇ ਚੱਕ ਦੇ ਫੱਟੇ ਮੋਦੀ ਨੂੰ,
ਚੱਕ ਦੇ ਫੱਟੇ,
ਕੋਈ ਗੱਲ ਨਹੀਂ ਚੱਕ ਦੇ ਫੱਟੇ।
ਚੱਕ ਦੇ।
ਇਹਨਾਂ ਨੂੰ ਐਵੇਂ ਲੱਗਦਾ ਸੀ ਵੀ ਕਿਤੇ ਨਾ ਕਿਤੇ ਜਿਹੜਾ ਸੋਸ਼ਲ ਮੀਡੀਆ ਜਾਂ ਜਿਹੜੇ ਅਸੀਂ ਸੋਸ਼ਲ ਮੀਡੀਆ ਨੂੰ ਚਲਾਉਣ ਵਾਲੇ ਲੋਕ ਆ, ਵੀ ਅਸੀਂ ਤਾਂ ਸੁਰੱਖਿਅਤ ਬੈਠੇ ਹਾਂ, ਮਰਨਾ ਤਾਂ ਫੌਜੀਆਂ ਨੇ ਆ।
ਹੂੰ ਹੂੰ
ਹਾਲਾਂਕਿ ਫੌਜੀ ਜਿਹੜੇ ਤਾਰਾਂ ਦੇ ਨੇੜੇ ਬੈਠੇ ਸੀ ਉਹ ਸੁਰੱਖਿਅਤ ਸੀ, ਕਿਉਂਕਿ ਮਜਾਇਲਾਂ ਤਾਂ ਸੌ ਦੋ ਸੌ ਕਿਲੋਮੀਟਰ ਤਿੰਨ ਸੌ ਕਿਲੋਮੀਟਰ ਸੱਜੇ ਖੱਬੇ ਡਿੱਗਣੀਆਂ।
ਹੂੰ ਦੂਰ ਦਿਖਦੀ ਹੈ।
ਤੇ ਪੰਗਾ ਕਿਹਨਾਂ ਨਾਲ ਲੈ ਰਹੇ ਹੋ? ਜਿਹੜੇ ਬਿਲਕੁਲ ਵੀ ਇਨਸਾਨੀਅਤ ਨੂੰ ਮੰਨਦੇ ਨਹੀਂ, ਪਾਕਿਸਤਾਨ ਵਾਲੇ, ਉਹ ਕਿਸੇ ਰੱਬ ਨੂੰ ਮੰਨਦੇ ਨਹੀਂ, ਉਹਨਾਂ 'ਤੇ ਵਿਸ਼ਵਾਸ ਕੀਤਾ ਨਹੀਂ ਜਾ ਸਕਦਾ। ਤੇ ਉਹਨਾਂ ਨੇ ਸਾਡੇ ਜਿਹੜੇ ਆਮ ਸਿਵਲੀਅਨ ਪਬਲਿਕ ਏਰੀਏ ਸੀ ਇਹ ਟਾਰਗੇਟ ਕਰਨੇ ਸੀ।
ਸਿਵਿਲੀਅਨ ਹੀ ਟਾਰਗੇਟ ਕੀਤੇ ਉਹਨਾਂ ਨੇ ਪ੍ਰੋਪਰਲੀ।
ਹਾਂ, ਤੇ ਉਹਨਾਂ ਨੇ ਜਿੰਨਾ ਨੁਕਸਾਨ ਕਰਨਾ ਸੀ ਸਾਡੇ ਆਮ ਸਿਵਲੀਅਨ ਦਾ ਹੋਣਾ ਸੀ, ਘਰਾਂ 'ਚ ਹੋਣਾ ਸੀ। ਤੁਸੀਂ ਦੇਖੋ ਵੀ ਮੌਕ ਡਰਿਲ ਦੇ ਥਰੂ ਪ੍ਰਸ਼ਾਸਨ ਸਾਨੂੰ ਇਹ ਗੱਲ ਸਮਝਾਉਂਦਾ ਸੀ ਵੀ ਹਨੇਰਾ ਕਰ ਲਓ।
ਹੂੰ
ਇਹੋ ਜਿਹੇ ਚੰਦਰੇ ਲੋਕ ਸੀ ਵੀ ਉਸ ਸਮੇਂ ਗੱਡੀਆਂ ਲੈ ਕੇ ਸੜਕਾਂ 'ਤੇ ਨਿਕਲਦੇ ਸੀ ਜਾਣ ਕੇ,
ਲਾਈਟਾਂ ਜਗਾ ਕੇ,
ਲਾਈਟਾਂ ਜਗਾ ਕੇ ਵੀ ਅਸੀਂ ਦਿਖਾਉਂਦੇ ਹਾਂ ਜੀ ਅਸੀਂ ਇੱਥੇ ਜਾ ਰਹੇ ਹਾਂ।
ਹੂੰ
ਤੇ ਜੇ ਦੋ ਕੁ ਵੀ ਬੰਬ ਡਿੱਗ ਪੈਂਦੇ, ਮੁੜ ਕੇ ਲੋਕਾਂ ਨੇ ਸਰਕਾਰ ਦੋਸ਼ੀ ਠਹਿਰਾਈ ਜਾਣੀ ਸੀ ਵੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਸਰਕਾਰ ਸਾਡਾ ਕੁਛ ਕਰ ਨਹੀਂ ਰਹੀ, ਵੀ ਸਰਕਾਰ ਹੁਣ ਛਤਰੀ ਲੈ ਕੇ ਫਿਰੇ ਤੁਹਾਡੀ ਛੱਤ ਉੱਤੇ ਗੱਡੀ ਦੇ ਅੱਗੇ।
ਹੂੰ ਹੂੰ
ਇਸ ਕਰਕੇ ਮਨੁੱਖ ਹੈ ਜਿਹੜਾ ਉਹ ਅੰਤ ਭਾਲਦਾ ਹੈ, ਅੰਤ ਦੇਖਣਾ ਚਾਹੁੰਦਾ ਹੈ।
ਵੈਸੇ ਸਾਡੇ ਪੱਤਰਕਾਰ ਬੜੇ ਸਿਆਣੇ ਆ, ਮੈਂ ਕਹਾਂਗਾ ਪੰਜਾਬ ਦੇ ਪੱਤਰਕਾਰਾਂ ਨੇ ਬਹੁਤ ਵਧੀਆ ਰੋਲ ਅਦਾ ਕੀਤਾ, ਇਹ ਨਹੀਂ ਕਿਸੇ ਨੇ ਮਾੜਾ ਰੋਲ ਅਦਾ ਕੀਤਾ। ਪਰ ਕਈ ਵਿੱਚੋਂ ਹੁੰਦੇ ਨੇ, ਜਦੋਂ ਨਾਈਟ ਆਊਟ ਹੁੰਦਾ ਸੀਗਾ ਤੇ ਚਲੋ ਬਾਹਰ ਨਿਕਲ ਕੇ ਸਾਨੂੰ ਵੀ ਰਿਪੋਰਟ ਕਰਨੀ ਪੈਂਦੀ ਆ, ਉਹ ਲਾਈਟਾਂ ਜਗਾ ਜਗਾ ਕੇ ਰਿਪੋਰਟ ਕਰਦੇ ਸੀ।
ਦੇਖੋ ਇੱਕ ਗੱਲ ਹੈਗਾ, ਜਿੱਥੇ ਬਹੁਤ ਵੱਡੀ ਗਿਰਾਵਟ ਮਨੁੱਖ ਦੇ ਕਿਰਦਾਰ 'ਚ ਆਈ ਹੈ ਕਲਯੁੱਗ 'ਚ,
ਹੂੰ
ਤਾਂ ਜਿਹੜੀ ਪੱਤਰਕਾਰੀ ਹੈ ਇਹਦਾ ਕੋਈ ਬਾਹਲਾ ਲੰਬਾ ਉਮਰ ਨਹੀਂ ਹੈ।
ਜਦੋਂ ਅੰਗਰੇਜ਼ ਰਾਜ ਦੇ ਦਰਮਿਆਨ ਜਰਨਲਿਜ਼ਮ ਸ਼ੁਰੂ ਹੋਇਆ ਸਾਡੇ ਭਾਰਤ 'ਚ,
ਹੂੰ ਅਖਬਾਰਾਂ ਮੇਂ ਉਦੋਂ ਹੀ।
ਉਦੋਂ ਸ਼ੁਰੂ ਹੋਈਆਂ।
ਹੂੰ
ਉਸ ਤੋਂ ਪਹਿਲਾਂ ਮੁਗਲ ਰਾਜ ਦੇ ਦਰਮਿਆਨ ਜਰਨਲਿਜ਼ਮ ਨਹੀਂ ਸੀ ਹੈਗਾ।
ਹੂੰ
ਤੇ ਕੋਈ ਬੰਦਾ ਤਾਂ ਤਿੰਨ ਸੌ ਸਾਲ ਬਾਅਦ ਖਰਾਬ ਹੁੰਦਾ, ਕੋਈ ਪੰਜ ਸੌ ਸਾਲ ਬਾਅਦ ਖਰਾਬ ਹੁੰਦਾ, ਕੋਈ ਸੱਤ ਸੌ ਸਾਲ ਬਾਅਦ ਖਰਾਬ ਹੁੰਦਾ। ਇਹ ਸਾਡੇ ਚੌਥੇ ਥੰਮ ਦਾ ਜਿਹੜਾ ਢਾਂਚਾ ਹੈ, ਇਹ ਸੌ ਕੁ ਸਾਲ 'ਚ ਹੀ ਖਰਾਬ ਹੋ ਗਿਆ। ਇਹਦੇ ਵਿੱਚ ਬਹੁਤ ਕਰਪਸ਼ਨ ਆ ਗਈ, ਬਹੁਤ ਵੱਡੇ ਪੱਧਰ ਤੇ ਕਿਰਦਾਰ ਗੇਰ ਲਿਆ ਲੋਕਾਂ ਨੇ, ਕਿਉਂਕਿ ਪੱਤਰਕਾਰ ਦੀ ਜਿਹੜੀ ਵਾਰਤਾ ਜਾਂ ਰਿਪੋਰਟ ਹੈ, ਉਹ ਸਾਰਾ ਸਮਾਜ ਸੁਣਦਾ, ਵਿਚਰਦਾ, ਦੇਖਦਾ ਵੀ ਯਾਰ ਇਸ ਤੋਂ ਉੱਪਰ ਕੁਛ ਨਹੀਂ, ਇਹ ਸੱਚਾਈ ਅਟਲ ਹੈ।
ਹੂੰ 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 ਹੂੰ
ਤੇ ਹੁਣ ਜਿਹੜਾ ਰੋਲ ਜੰਗ ਦੇ ਦਿਨਾਂ ਦੇ ਵਿੱਚ ਪੱਤਰਕਾਰ ਭਾਈਚਾਰੇ ਨੇ ਅਦਾ ਕੀਤਾ, ਕੋਈ ਬਹੁਤਾ ਚੰਗਾ ਨਹੀਂ ਕਿਹਾ ਜਾ ਸਕਦਾ,
ਚੰਗਾ ਨਹੀਂ ਕੀਤਾ।
ਕੋਈ ਮਨੁੱਖ ਦੇ ਫੇਵਰ 'ਚ ਨਹੀਂ ਕੀਤਾ, ਮਨੁੱਖਤਾ ਦੇ ਖਿਲਾਫ ਹੀ ਕੀਤਾ।
ਨੈਸ਼ਨਲ ਮੀਡੀਆ ਤੇ ਦੇਖਿਆ ਸੀ, ਲਾਹੌਰ ਪਰ ਕਬਜ਼ਾ ਕਰ ਲੈਂਗੇ।
ਦੇਖੋ ਜੀ, ਚਾਹੇ ਤੁਸੀਂ ਹੋ, ਚਾਹੇ ਨੈਸ਼ਨਲ ਮੀਡੀਆ ਵਾਲੇ ਨੇ, ਪੱਤਰਕਾਰ ਤਾਂ ਪੱਤਰਕਾਰ ਹੀ ਹੈ, ਮਹਿਕਮਾ ਤਾਂ ਤੁਹਾਡਾ ਹੀ ਹੈ, ਪਰ ਮਹਿਕਮੇ ਨੇ ਤੁਹਾਡੇ ਨੇ ਰੋਲ ਬਾਹਲਾ ਵਧੀਆ ਅਦਾ ਨਹੀਂ ਕੀਤਾ, ਜਿਹਦੇ ਨਾਲ ਦੇਸ਼ ਦੇ ਬੱਚੇ, ਦੇਸ਼ ਦੀ ਨੌਜਵਾਨੀ ਕੁਝ ਸਿੱਖ ਸਕਦੀ, ਧਾਰਮਿਕ ਤੌਰ 'ਤੇ, ਅਧਿਆਤਮਿਕ ਤੌਰ 'ਤੇ, ਡਿਫੈਂਸ ਦੀ ਮਦਦ ਲਈ ਜਿਹੜੀਆਂ ਚੀਜ਼ਾਂ ਆਮ ਬੱਚਿਆਂ ਨੂੰ, ਨਵਿਆਂ ਨੂੰ ਸਿੱਖਣੀਆਂ ਚਾਹੀਦੀਆਂ ਸੀ, ਮੀਡੀਆ ਨੂੰ ਸਿਖਾਉਣੀਆਂ ਚਾਹੀਦੀਆਂ ਸੀ, ਬੱਚੇ ਉਸ ਚੀਜ਼ ਤੋਂ ਵਾਂਝੇ ਰਹੇ ਆ।
ਹੂੰ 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 ਹੂੰ
ਜਿਹੜੇ ਪਹਿਲੇ ਲੋਕ ਸੀ, ਉਹ ਜਦੋਂ ਦੱਸਦੇ ਆ ਪੈਂਹਠ ਦੇ ਇਕਹੱਤਰ ਦੇ ਯੁੱਧ ਦੇ ਵਿੱਚ ਕੀ ਕੀ ਹੋਇਆ, ਕਿਵੇਂ ਕਿਵੇਂ ਹੋਇਆ, ਉਹਨਾਂ ਲੋਕਾਂ ਨੇ ਉਸ ਸਮੇਂ ਰਹਿ ਕੇ ਆਪਣੇ ਦੇਸ਼ ਦੀ ਆਰਮੀ ਦੇ ਨਾਲ ਸਿਵਲ ਡਿਫੈਂਸ ਦੇ ਤੌਰ 'ਤੇ ਕੰਮ ਕੀਤਾ।
ਹੂੰ
ਪਰ ਸਾਡੇ ਵਾਲਿਆਂ ਦਾ ਜੇ ਕੰਮ ਹੀ ਨਹੀਂ ਕੀਤਾ, ਸਿਰਫ ਫੋਨ 'ਤੇ ਸੋਸ਼ਲ ਮੀਡੀਆ ਚਲਾਇਆ। ਇਹ ਮੰਦਭਾਗਾ ਹੈ।
ਹੂੰ ਬਟ ਬਾਰਡਰੀ ਜੇ ਆਪਾਂ ਆਪਾਂ ਕਹਿੰਦੇ ਹਾਂ ਵੀ ਇਲਾਕਾ, ਸਰਹੱਦੀ ਇਲਾਕਿਆਂ ਦੀ ਗੱਲ ਕਰਦੇ ਹਾਂ, ਤਾਂ ਉੱਥੇ ਕਈ ਨੌਜਵਾਨ ਇਹੋ ਜਿਹੇ ਵੀ ਸੀ, ਕਈਆਂ ਨਾਲ ਗੱਲਬਾਤ ਵੀ ਹੋਈ, ਰਾਬਤਾ ਵੀ ਹੋਈ, ਤਾਂ ਉਹਨਾਂ ਦਾ ਇਹ ਕਹਿਣਾ ਸੀ ਵੀ ਅਸੀਂ ਆਪਣੇ ਪਿੰਡ ਛੱਡ ਕੇ ਨਹੀਂ ਜਾਂਦੇ, ਅਸੀਂ ਫੌਜਾਂ ਦੇ ਲਈ, ਉਹਨਾਂ ਦੀ ਮਦਦ ਕਰਨ ਲਈ ਤੈਨਾਤ ਹਾਂ। ਕਈਆਂ ਨੇ ਉਹਨਾਂ ਨੂੰ ਜਾ ਜਾ ਕੇ ਰੋਟੀਆਂ ਵੀ।
ਤੁਸੀਂ ਦੇਖੋ ਵੀ ਮਾਤਰ ਭੂਮੀ ਜਿਹੜੀ ਸਭ ਤੋਂ ਉੱਤੇ ਹੈ।
ਹੂੰ
ਗੁਰੂ ਗ੍ਰੰਥ ਸਾਹਿਬ ਵੀ ਇਹ ਗੱਲ ਕਹਿੰਦੇ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਮਾਤਾ ਧਰਤ ਮਹਤ।
ਧਰਤੀ ਨੂੰ ਮਾਂ ਕਿਹਾ ਗਿਆ, ਠੀਕ ਹੈ।
ਹੂੰ ਹੂੰ
ਪਵਨ ਨੂੰ, ਹਵਾ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ, ਠੀਕ ਹੈ।
ਹੂੰ
ਪਾਣੀ ਨੂੰ ਮਾਂ ਦਾ ਦਰਜਾ ਇਹਦਾ ਉਹਦਾ ਦਿੱਤਾ ਗਿਆ ਪਿਤਾ ਦਾ, ਠੀਕ ਹੈ।
ਹੂੰ
ਗੁਰੂ ਦਾ ਦਰਜਾ ਦਿੱਤਾ ਗਿਆ ਪਵਨ ਨੂੰ।
ਹੂੰ
ਇਹ ਚੀਜ਼ਾਂ ਨੂੰ ਜੇ ਦਰਜੇ ਦਿੱਤੇ ਗਏ ਆ ਤਾਂ ਇਹਨਾਂ ਨੂੰ ਨਾਰਮਲ ਨਹੀਂ ਲੈਣਾ ਚਾਹੀਦਾ, ਕੋਈ ਨਾ ਕੋਈ ਮਕਸਦ ਹੈ।
ਹੂੰ ਹੂੰ
ਇਹਨਾਂ ਚੀਜ਼ਾਂ ਦਾ ਸਰੀਰ ਬਣਿਆ ਹੋਇਆ।
ਹੂੰ
ਪੰਜ ਭੌਤਿਕ ਤੱਤਾਂ ਦੇ ਵਿੱਚ ਇਹ ਵੀ ਤਾਂ ਹੈਗੀਆਂ ਨੇ, ਪਵਨ ਵੀ ਹੈ, ਠੀਕ ਹੈ, ਸਾਰੀਆਂ ਚੀਜ਼ਾਂ ਉਹਦੇ ਵਿੱਚ ਨੇ, ਪਾਣੀ ਵੀ ਹੈ, ਮਿੱਟੀ ਵੀ ਹੈ, ਸਾਰੀਆਂ ਚੀਜ਼ਾਂ ਨਾਲ ਬਣੇ ਅਸੀਂ।
ਹੂੰ ਹੂੰ ਹੂੰ
ਅਤੇ ਇਸ ਕਰਕੇ ਪਰਮਾਤਮਾ ਦਾ ਜਿਹੜਾ ਸੰਦੇਸ਼ ਹੈ ਉਹਨੂੰ ਸਮਝਣਾ ਚਾਹੀਦਾ, ਉਹਨੂੰ ਸਮਝ ਕੇ ਲੋਕਾਂ ਨੂੰ ਜਿਹੜਾ ਵਿਚਰਨ ਆਪਣਾ ਪਰਮਾਤਮਾ ਦੇ ਬਣਾਏ ਅਦਾਰਿਆਂ ਦੇ ਵਿੱਚ ਕਰਨਾ ਚਾਹੀਦਾ।
ਹੂੰ
ਪਰਮਾਤਮਾ ਦੀ ਬਣਾਈ ਜਿਹੜੀ ਸੀਮਾ ਤੈਅ ਕੀਤੀ ਹੈ ਪਰਮਾਤਮਾ ਨੇ ਮਨੁੱਖ ਲਈ, ਉਹਨਾਂ 'ਚ ਰਹਿ ਕੇ ਕਰਨਾ ਚਾਹੀਦਾ।
ਹੂੰ ਇੱਕ ਮੈਂ ਗੱਲ ਪੁੱਛਣੀ ਚਾਹਾਂਗਾ, ਪੰਜਾਬ ਦੇ ਵਿੱਚ ਜਿਵੇਂ ਮੈਂ ਲੁਧਿਆਣੇ ਤੋਂ ਹੀ ਹਾਂ, ਲੁਧਿਆਣੇ ਤੋਂ ਮੈਂ ਦੇਖਦਾ ਸ਼ਿਵ ਸੈਨਾ ਹੀ ਬੜੀਆਂ ਬਣੀਆਂ ਹੋਈਆਂ, ਪਟਿਆਲੇ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਨੇ?
ਨਹੀਂ, ਸਾਡੇ ਪਟਿਆਲੇ 'ਚ ਦੋ ਕੁ ਸ਼ਿਵ ਸੈਨਾ ਹੀ ਆ ਮੇਨ, ਇੱਕ ਪਵਨ ਗੁਪਤਾ ਜੀ ਦੀ, ਇੱਕ ਸਿੰਗਲਾ ਸਾਹਿਬ ਚਲਾ ਰਹੇ ਆ ਬੰਬੇ ਵਾਲਿਆਂ ਦੀ, ਬਸ ਦੋ ਕੀ ਨੇ ਮੇਨ ਦਾ, ਬਾਕੀ ਨਹੀਂ।
ਹੂੰ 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 ਤਾਂ ਲੱਗਦਾ ਗਵਰਨਮੈਂਟ ਦੀ ਰਾਜਨੀਤੀ ਹੁੰਦੀ?
ਉਹਨੂੰ ਤਾਂ ਇਨਕਾਰ ਕੀਤਾ ਨਹੀਂ ਜਾ ਸਕਦਾ, ਉਹ ਤਾਂ ਹਰੇਕ ਮਨੁੱਖ ਨੂੰ ਪੰਜਾਬ ਦਾ ਦਿਖਦਾ। ਅੱਜ ਜੇ ਕੋਈ ਸਿੰਪਲ ਪਾਰਟੀ ਰਾਜਨੀਤੀ ਕਰ ਰਿਹਾ ਤਾਂ ਵੀ ਗਨਮੈਨਾਂ ਦੀ ਰਾਜਨੀਤੀ ਕਰ ਰਿਹਾ। ਉਹਨਾਂ ਤੋਂ ਬਿਨਾਂ ਕੰਮ ਟਾਈਮ ਹੈ ਜਿਹੜਾ ਉਹ ਮੈਨੂੰ ਲੱਗਦਾ ਵੀ ਨਹੀਂ ਚੱਲ ਸਕਦਾ ਉਹਨਾਂ ਲੋਕਾਂ ਦਾ, ਜਿਨ੍ਹਾਂ ਨੇ ਫਿਰਕੂ ਗੱਲ ਕਰਨੀ ਹੈ।
ਹੂੰ
ਫਿਰਕੂ ਗੱਲ ਬੰਦਾ ਤਾਂ ਹੀ ਕਰੇਗਾ ਜੇ ਉਹਦੇ ਕੋਲ ਸਰਕਾਰੀ ਪ੍ਰੋਟੈਕਸ਼ਨ ਤੰਤਰ ਹੋਏਗਾ।
ਹੂੰ ਫਿਰ ਕੋਈ ਗੱਲ ਦੇ ਵਿੱਚ ਐ ਨਹੀਂ ਲੱਗਦਾ ਵੀ ਹੋਰ ਵੀ ਕੰਮ ਕਢਾਏ ਜਾਂਦੇ?
ਦੇਖੋ, ਜਿਹੜੇ ਏਜੰਸੀਆਂ ਦੇ ਕਹਿਣ ਤੇ ਫਿਰਕੂ ਗੱਲਾਂ ਕਰਦੇ ਆ, ਉਹਨਾਂ ਦੇ ਇਸ਼ਾਰੇ ਤੇ ਉਹ ਬਹੁਤ ਕੁਝ ਕਢਾਉਂਦੇ ਵੀ ਆ, ਉਹਨਾਂ ਨੂੰ ਵੀ ਨਹੀਂ ਟਾਲਿਆ ਜਾ ਸਕਦਾ।
ਪਿੱਛੇ ਵੱਡੀ ਪਾਵਰ ਹੈ, ਤੁਸੀਂ ਇਹ ਕਹਿੰਦੇ?
ਬਿਲਕੁਲ।
ਤਾਂ ਲੱਗਦਾ ਵੀ ਧਰਮਾਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ?
ਅੱਜ ਤੋਂ ਨਹੀਂ, ਸ਼ੁਰੂ ਤੋਂ ਹੈ। ਮੁਗਲ ਰਾਜ ਦੇ ਸਮੇਂ ਵੀ ਸੀ, ਅੰਗਰੇਜ਼ ਰਾਜ ਦੇ ਸਮੇਂ ਦੇ ਬਹੁਤ ਵੱਡਾ ਜਿਹੜਾ ਤੰਤਰ ਇੱਕ ਕੰਮ ਕਰਦਾ ਸੀ ਜਾਤ ਪਾਤ ਤੌਰ ਤੇ, ਧਰਮਾਂ ਦੇ ਤੌਰ ਤੇ ਲੜਾਈ ਦਾ।
ਹੂੰ
ਪਰ ਹੁਣ ਮੈਨੂੰ ਲੱਗਦਾ ਸੀ ਦੇਸ਼ ਆਜ਼ਾਦ ਹੋਣ ਤੋਂ ਬਾਅਦ ਇਹ ਚੀਜ਼ਾਂ ਸੁਧਾਰ ਆ ਜਾਣਾ ਚਾਹੀਦਾ ਸੀ, ਪਰ ਸੁਧਾਰ ਨਹੀਂ ਆਇਆ।
ਹੂੰ
ਸਪੈਸ਼ਲ ਮਹਿਕਮੇ ਬਣਾ ਦਿੱਤੇ ਗਏ ਵੀ ਚਲੋ ਆਪਸੀ ਭਾਈਚਾਰੇ ਨੂੰ ਲੜਾਓ, ਉਹ ਮਹਿਕਮੇ ਆਪਣਾ ਕੰਮ ਕਰ ਰਹੇ ਆ।
ਹੂੰ ਹੁਣ ਤਾਂ ਜਨਗਣਨਾ ਵੀ ਕਹਿੰਦੇ।